ਤੁਸੀਂ ਦੇਖ ਰਹੇ ਹੋ Dainik Savera. ਅੱਜ ਅਸੀਂ ਬਾਬਾ ਲਾਲ ਦਿਆਲ ਜੀ ਦੇ ਛੇ ਸੌ ਉਣਹੱਤਰਵੇਂ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਧਿਆਨਪੁਰ ਕੋਟਲੀ ਵਿੱਚ ਪਹੁੰ- ਪਹੁੰਚੇ ਹਾਂ। ਸਾਡੇ ਨਾਲ ਕੁਝ ਸ਼ਰਧਾਲੂ ਨੇ, ਉਹਨਾਂ ਨਾਲ ਗੱਲ ਕਰਾਂਗੇ। ਅਨਮੋਲ ਜੀ, ਅੱਜ ਆ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਪਹਿਲਾਂ ਤਾਂ ਸਾਰਿਆਂ ਨੂੰ ਬਾਬਾ ਲਾਲ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇੱਥੇ ਬਹੁਤ ਵਧੀਆ ਪ੍ਰਬੰਧ ਹੈ। ਸਾਡੇ ਮਹਾਰਾਜ ਜੀ ਨੇ ਅਟੂਟ ਲੰਗਰ ਵਰਤਾਏ ਹੋਏ ਨੇ ਤੇ ਮਹਾਰਾਜ ਜੀ ਨੇ ਖੁੱਲੇ ਖੁੱਲੇ ਦਰਸ਼ਨ ਦਿੱਤੇ ਹੈ। ਸਾਨੂੰ ਖੁੱਲੇ ਖੁੱਲੇ ਦਰਸ਼ਨ ਹੋਏ ਤੇ ਮਹਾਰਾਜ ਜੀ ਕੋਲੋਂ ਅਸੀਂ ਆਸ਼ੀਰਵਾਦ ਪ੍ਰਾਪਤ ਕੀਤਾ ਵਾ। ਸਦਾ ਹੀ ਅਸੀਂ ਹਰ ਸਾਲ ਆਉਂਦੇ ਹਾਂ ਬੜੀ ਦੂਰ ਤੇ, ਓਦਾਂ ਵੀ ਆਉਂਦੇ ਰਹਿੰਦੇ ਹਾਂ। ਧਿਆਨ ਸਾਡੇ ਗੁਰੂ ਹੈਗੇ ਨੇ ਬਾਬਾ ਲਾਲ ਜੀ। ਇੱਥੇ ਬਾਬਾ ਲਾਲ ਜੀ ਮੂੰਹ ਮੰਗਿਆ ਮੁਰਾਦਾਂ ਮਿਲਦੀਆਂ ਨੇ ਸਾਰਿਆਂ ਨੂੰ। ਜੋ ਵੀ ਬੰਦਾ ਮਨ ਚੋਂ ਆਵੇ ਸੱਚੇ ਮਨ ਨਾਲ, ਬਾਬਾ ਲਾਲ ਜੀ ਸਾਰੇ ਦੀ ਝੋਲੀ ਭਰਦੇ ਹੀ ਆ।
ਕਿੱਥੋਂ ਆਏ ਜੀ ਤੁਸੀਂ?
ਅਸੀਂ ਫਿਲੌਰ ਤੋਂ ਆਏ ਹਾਂ।
ਉਹ ਸ਼ਰਧਾਲੂ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ, ਕੀ ਨਾਮ ਆ?
ਮੈਂ ਜਲੰਧਰ ਜਲੰਧਰ ਦਾ ਰਹਿਣ ਵਾਲਾ ਵਾਂ। ਮੇਰਾ ਨਾਮ ਅਨਮੋਲ ਅਰੋੜਾ ਹੈ। ਮੈਂ ਹਰ ਸ਼ਨੀਵਾਰ ਸ਼੍ਰੀ ਧਿਆਨਪੁਰ ਧਾਮ ਵਿੱਚ ਆਨਾ ਤੇ ਬਾਬਾ ਲਾਲ ਜੀ ਦੀ ਸਮਾਧੀ ਹੈ। ਇਹਨਾਂ ਦੀ ਆਯੂ ਤਿੰਨ ਸੌ ਸਾਲ ਦੀ ਹੋਈ ਹੈ ਔਰ ਇਹਨਾਂ ਨੇ ਸ਼੍ਰੀ ਧਿਆਨਪੁਰ ਧਾਮ ਵਿੱਚ ਇੱਕ ਗੰਗਾ ਵਸਾਈ, ਜਿਸ ਗੰਗਾ ਨੂੰ ਅਸੀਂ ਅੱਜ ਬੋਲੀ ਸਾਹਿਬ ਕਹਿੰਦੇ ਹਾਂ। ਉਹਨਾਂ ਨੇ ਉਸ ਗੰਗਾ ਨੂੰ ਵਰਦਾਨ ਦੇ ਦਿੱਤਾ, ਅੱਜ ਤੋਂ ਬਾਅਦ ਕੋਈ ਵੀ ਬਾਂਝ ਔਰਤ, ਬੇਔਲਾਦ ਔਰਤ ਉੱਥੇ ਇਸ਼ਨਾਨ ਕਰੇਗੀ, ਉਹ ਪੁੱਤਰਵਾਨ ਹੋ ਜਾਏਗੀ। ਇਹ ਬਾਬਾ ਲਾਲ ਜੀ ਨੇ ਸਾਡੇ ਦਾ ਤਪ ਕੀਤਾ ਹੈ। ਰਹਿੰਦੀ ਦੁਨੀਆ ਤੱਕ ਸ਼੍ਰੀ ਬਾਬਾ ਲਾਲ ਜੀ ਦਾ ਨਾਮ ਰਹੇਗਾ ਔਰ ਜਿਹੜੇ ਵੀ ਭਟਕੇ
ਬਾਬਾ ਲਾਲ ਜੀ ਦੇ ਭਗਤ ਇੱਕ ਹੋਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ।
ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਸੀਂ ਹਰ ਚਾਨੇ ਸ਼ਨੀਵਾਰ ਭਾਜੀ ਇੱਥੇ ਆਈਦਾ ਆ, ਮਾਰੇ ਸੇਵਾ ਕਰੀਦੀ ਏ। ਇੱਥੇ ਜਿਹੜੀ ਵੀ ਭਾਜੀ ਬਾਂਝ ਔਰਤ, ਜਿਹਨਾਂ ਦੀ ਬੇਔਲਾਦ ਔਰਤ, ਜਿਹਨਾਂ ਦਾ ਬੱਚਾ ਨਹੀਂ ਹੁੰਦਾ, ਇੱਥੇ ਭਾਜੀ ਆ ਕੇ ਨਾਰੀਅਲ ਫਲ, ਝੋਲੀ ਚ ਫਲ ਪਵਾਉਂਦੇ ਨੇ, ਮਾਰੇ ਕੋ ਮੱਥਾ ਟੇਕਦੇ ਨੇ ਤੇ ਭਾਜੀ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ, ਬਹੁਤ ਜਲਦ ਪੂਰੀ ਹੁੰਦੀ। ਔਰ ਸਾਨੂੰ ਬਹੁਤ ਵਿਸ਼ਵਾਸ ਹੈ, ਸਾਡੇ ਮਤਲਬ ਪੁਸ਼ਤੀ ਜੱਦੇ ਜਿੰਨੇ ਵੀ ਹੈਗੇ ਆ, ਦਾਦੇ ਪੜਦਾਦੇ ਡੈਡੀ ਸਭ ਇੱਥੇ ਭਾਜੀ। ਸਾਨੂੰ ਵੀ ਬਚਪਨ ਤੋਂ ਇੱਥੇ ਆਉਂਦੇ, ਗਾਂਹ ਸਾਡੇ ਬੱਚੇ ਵੀ ਭਾਜੀ ਇੱਥੇ ਆ।
ਹਾਂਜੀ, ਮੈਂ ਜੀ ਸ਼੍ਰੀ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੀ ਕਿਰਪਾ ਨਾਲ ਕਾਫੀ ਭਜਨ ਗਾਏ ਆ। ਇਸ ਸਾਲ ਮੈਂ ਬਾਬਾ ਲਾਲ ਜੀ ਦੇ ਮਾਘ ਦੂਜ ਦੇ ਮੌਕੇ ਦੇ ਉੱਤੇ ਭਜਨ ਰਿਲੀਜ਼ ਕੀਤਾ ਹੈ। ਦਿਨ ਮਾਘ ਦੂਜ ਦਾ ਆਇਆ ਹੈ, ਸਾਨੂੰ ਗੁਰਾਂ ਨੇ ਆਪ ਬੁਲਾਇਆ ਹੈ, ਆਓ ਸਾਰੇ ਗੁਰਾਂ ਦੇ ਦਰ ਦਰ ਚੱਲੀਏ, ਬੂਹੇ ਬਾਬਾ ਲਾਲ ਜੀ ਦੇ ਮਲੀਏ। ਸਤਿਗੁਰੂ ਬਾਬਾ ਲਾਲ ਜੀ ਦੇ ਇਸ ਤੋਂ ਇਲਾਵਾ ਮੈਂ ਕਾਫੀ ਭਜਨ ਗਾਏ। ਇੱਕ ਮਹੰਤ ਹਰੀ ਰਾਮਦਾਸ ਜੀ ਦਾ ਭਜਨ ਹੈ, ਜਿਹੜੇ ਗਿਆਰ੍ਹਵੀਂ ਗੱਦੀ ਦੇ ਉੱਤੇ ਵਿਰਾਜਮਾਨ ਸੀ। ਉਸ ਭਜਨ ਦਾ ਨਾਮ ਹੈ ਪੰਛੀ। ਇਸ ਭਜਨ ਵਿੱਚ ਪੰਜ ਸ਼ਿਕਸ਼ਾਵਾਂ ਦਿੱਤੀਆਂ ਗਈਆਂ ਗੁਰੂ ਮਹਾਰਾਜ ਬਾਬਾ ਲਾਲ ਜੀ ਦੀਆਂ, ਜਿਨ੍ਹਾਂ ਦਾ ਵਿਆਖਿਆਨ ਉਸ ਭਜਨ ਵਿੱਚ ਕੀਤਾ ਗਿਆ ਹੈ। ਤੇ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹਰ ਸਾਲ ਬਾਬਾ ਲਾਲ ਜੀ ਦਾ ਕੋਈ ਨਾ ਕੋਈ ਭਜਨ ਜ਼ਰੂਰ ਰਿਲੀਜ਼ ਕਰੀਦਾ ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ। ਤੇ ਆਪ ਸਾਰਿਆਂ ਨੂੰ ਜੈ ਜੈ ਸ਼੍ਰੀ ਬਾਬਾ ਲਾਲ ਜੀ, ਜੈ ਜੈ ਸ਼੍ਰੀ ਬਾਬਾ ਲਾਲ ਜੀ।
ਕੈਮਰਾਮੈਨ ਸੋਨੀ ਦੇ ਨਾਲ ਸਰਵਨ ਸਿੰਘ ਬਟਾਲਾ।